ਟੀਟੂ ਬਾਣੀਆ ਪ੍ਰਵਾਸੀ ਆ, ਹਰਿਆਣੇ ਤੋਂ ਆ, ਪਹਿਲਾਂ ਮੈਨੂੰ ਬਾਹਰ ਕੱਢ ਕੇ ਦਿਖਾਓ। ਲੱਖੇ ਸਿਧਾਣੇ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਮਗਰ ਪੰਜਾਬੀਆਂ ਦੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਹੋਣੀ। ਪ੍ਰਵਾਸੀ ਤੇ ਪੰਜਾਬੀ ਨੂੰ ਜਦੋਂ ਮਰਜ਼ੀ ਊੜਾ ਆੜਾ ਸਿੱਖ ਲਓ। ਥੋੜਾ ਮੋਟਾ ਵਰਸਾ ਪੰਜਾਬ ਦਾ ਬਚਾ ਲਿਆ, ਪ੍ਰਵਾਸੀ ਨੇ ਵੀ ਬਚਾ ਲਿਆ। ਗਿੱਧੇ ਦੇ ਵਿੱਚ ਪ੍ਰਵਾਸੀ ਭੈਣਾਂ ਸਾਡੀਆਂ ਮੂਹਰੇ ਹੁੰਦੀਆਂ ਨੇ। ਸਾਡੇ ਲੋਕ ਤਾਂ ਇੰਨੇ ਨਿਕੰਮੇ ਨੇ, ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਦੇ ਖਿਲਾਫ ਬਿਆਨ ਦੇਈ ਜਾਂਦੇ ਆ, ਉਹ ਸੋਲਾਂ ਸੌ ਕਰੋੜ ਰੁਪਏ ਦਾ ਫੰਡ ਦੇ ਗਏ। ਲੱਖੇ ਸਿਧਾਣੇ ਹੋਣੀ, ਪ੍ਰਵਾਸੀਆਂ ਨੂੰ ਬਾਹਰ ਕੱਢੋ, ਵੀ ਜਦੋਂ ਸਾਡਾ ਬੰਦਾ ਇੱਧਰ ਨੂੰ ਆਉਂਦਾ ਵਾ, ਉਹ ਉਹਨਾਂ ਦੀ ਸੁਰੱਖਿਆ ਪੂਰੀ ਹੋਣੀ ਚਾਹੀਦੀ ਹੈ। ਇਹਨਾਂ ਦੇ ਗੰਨੇ ਦੇ ਸ਼ੋਰੂਮਾਂ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਆ, ਇਹਨਾਂ ਖੇਤਾਂ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਆ। ਕਾਨੂੰਨ ਦੇ ਅਨੁਸਾਰ ਨਾਲ ਪ੍ਰਵਾਸੀ ਦੋ ਦੋ ਕਰੋੜ ਦੇ ਕੋਠੀਆਂ ਲੈ ਰਹੇ ਨੇ, ਕੰਮ ਕਰਕੇ ਲੈ ਰਹੇ ਲੈ ਰਹੇ ਨੇ। ਆਪਾਂ ਕਣਕ ਦਾ ਸੀਜ਼ਨ ਆਉਣਾ ਵਾ, ਉਹਦਾ ਆਉਣਾ ਵਾ, ਪੰਜਾਹ ਪੰਜਾਹ ਹਜ਼ਾਰ ਰੁਪਏ ਐਡਵਾਂਸ ਦਿੰਦੇ ਆ, ਕਿਉਂਕਿ ਸਾਡੇ ਪੰਜਾਬੀ ਕੰਮ ਨਹੀਂ ਕਰਦੇ ਜੀ। ਫਿਰ ਮੈਂ ਕਈ ਵਾਰ ਖਬਰਾਂ ਵੀ ਸੁਣਦਾ ਵਾਂ ਵੀ ਪ੍ਰਵਾਸੀ ਜਿਹੜਾ ਹੈਗਾ ਵਾ ਉਹ ਕੁੜੀ ਭਜਾ ਕੇ ਲੈ ਗਿਆ। ਖਬਰ ਬਣ ਜਾਂਦੀ ਆ, ਪ੍ਰਵਾਸੀ ਪੰਜਾਬੀ ਦੀ ਕੁੜੀ ਭਜਾ ਕੇ ਲੈ ਗਿਆ। ਪੰਜਾਬੀਆਂ ਨੇ ਵੀ ਜਿਹੜੀ ਪ੍ਰਵਾਸੀਆਂ ਦੀਆਂ ਕੁੜੀਆਂ ਭਜਾਈਆਂ ਨੇ, ਉਹ ਵੀ ਦਿਖਾ ਦਿਓ। ਉਹ ਸਾਡੇ ਕੈਨੇਡਾ ਦੇ ਵਿੱਚ ਵੀ ਪ੍ਰਵਾਸੀ ਰਹਿੰਦੇ ਆ, ਟੀਟੂ ਬਾਣੀਆ ਪਰਵਾਹ ਨਹੀਂ ਕਰਦਾ ਫਿਰ।
ਇਹ ਕਿੱਥੋਂ ਤੱਕ ਇਨਸਾਫ ਹੈ? ਉਦੋਂ ਚੀਕਾਂ ਨਹੀਂ ਨਿਕਲਦੀਆਂ?
ਜੇ ਇੱਥੇ ਪ੍ਰਵਾਸੀ ਨਾ ਹੋਣ, ਸਾਡਾ ਪੰਜਾਬ ਚੱਲੇ ਹੀ ਨਾ। ਪ੍ਰਵਾਸੀ ਚਲੇ ਗਏ, ਕਿਸਾਨ ਦੇ ਖੱਤਿਆਂ ਚੋਂ ਪੱਠੇ ਕੌਣ ਵੱਢ ਕੇ ਲੈ ਕੇ ਆਊਗਾ? ਕਿਉਂ ਕਿਸਾਨਾਂ ਦੇ ਮੁੰਡੇ ਤਾਂ ਬਾਹਰ ਚਲੇ ਗਏ, ਜੱਟਾਂ ਦੇ ਤਾਂ।
ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਇਸ ਵੇਲੇ ਪੰਜਾਬ ਭਰ ਦੇ ਵਿੱਚ ਪ੍ਰਵਾਸੀਆਂ ਤੇ ਪੰਜਾਬੀਆਂ ਦੇ ਵਿਚਾਲੇ ਇੱਕ ਜੰਗ ਜਿਹੀ ਛਿੜੀ ਹੋਈ ਹੈ। ਹਾਲਾਂਕਿ ਵਿੱਚ ਵਿਚਾਲੇ ਬੜੇ ਕੇਸਿਸ ਵੀ ਸਾਹਮਣੇ ਆਏ ਕਿ ਕਿਸ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਵੀ ਦੇਖਿਆ ਗਿਆ ਕਿ ਪੰਜ ਸਾਲ ਦੇ ਇੱਕ ਬੱਚੇ ਨੂੰ ਅਗਵਾ ਕਰਕੇ ਉਸ ਦਾ ਕਤਲ ਕੀਤਾ ਗਿਆ ਤੇ ਹੋਰ ਵੀ ਲਗਾਤਾਰ ਇਸ ਤੋਂ ਬਾਅਦ ਕਈ ਕੇਸ ਸਾਹਮਣੇ ਆਏ ਨੇ। ਪਰ ਕੀ ਸਾਰੇ ਇੱਕੋ ਜਿਹੇ ਨੇ? ਤੇ ਕਈ ਸਵਾਲ ਇਸ ਤੇ ਉੱਠੇ ਰਹੇ ਨੇ ਤੇ ਇਸ ਦੇ ਬਾਬਤ ਗੱਲਬਾਤ ਕਰਨ ਲਈ ਟੀਟੂ ਬਾਣੀਆ ਜੀ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸਰ।
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਸਰ, ਕਿਉਂਕਿ ਇੱਕ ਇੱਕ ਪਾਸੇ ਪ੍ਰਵਾਸੀਆਂ ਤੇ ਪੰਜਾਬੀਆਂ ਦੀ ਜੰਗ ਛਿੜੀ ਹੋਈ ਹੈ। ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਦੇਖਿਆ ਜਾਵੇ ਹੁਸ਼ਿਆਰਪੁਰ ਦੇ ਵਿੱਚ ਬੱਚੇ ਦਾ ਕਤਲ ਹੁੰਦਾ ਹੈ। ਪਹਿਲਾਂ ਤਾਂ ਕੀ ਕਹੋਗੇ ਇਹਦੇ ਬਾਰੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਆ, ਹਰੇਕ ਕੰਮ ਆਪਣੇ ਚੈਨਲ ਵੀ ਲਾ ਲਓ, ਜਾਤ ਪਾਤ ਦੇ ਵਿੱਚ ਵੰਡਣ ਲੱਗੇ। ਕੁਝ ਜਦੋਂ ਕਦੇ ਸਰਦਾਰ ਦੀ ਲੜਾਈ ਹੁੰਦੀ ਆ ਤਾਂ ਉਹਨੂੰ ਕਹਿ ਦਿੰਦੇ ਆ ਵੀ ਸਿੱਖ ਨੂੰ ਫਲਾਣੇ ਨੇ ਕੁੱਟਿਆ। ਤੇ ਅੱਜ ਕੱਲ੍ਹ ਬਸ ਆਹ ਮੇਨ ਤਾਂ ਮਸਲਾ ਵੋਟਾਂ ਦਾ ਮਗਰ ਵੀ ਪ੍ਰਵਾਸੀ ਦੀਆਂ ਵੋਟਾਂ ਇੱਥੋਂ ਕੱਟੀਆਂ ਜਾਣ, ਜਿਹੜੇ ਇੱਥੇ ਆਏ ਬੈਠੇ ਨੇ ਪੱਕੇ ਪੱਕੇ ਵੀਹ ਵੀਹ ਸਾਲਾਂ ਤੋਂ, ਵੋਟਾਂ ਜਦੋਂ ਕੱਟੀਆਂ ਗਈਆਂ ਵੀ ਸਾਡੀ ਸਰਕਾਰ ਆਰਾਮ ਨਾਲ ਬਣ ਜੂਗੀ। ਕਿਰਾ ਹੁਣ ਮੰਨ ਲਓ ਤੁਸੀਂ ਜਿਵੇਂ ਕਹਿ ਰਹੇ ਹੋ ਤਿੰਨ ਸਾਲ ਦੇ ਬੱਚੇ ਦਾ ਕਤਲ ਇੱਕ ਪ੍ਰਵਾਸੀ ਨੇ ਕੀਤਾ ਮਗਰ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਕਾਨੂੰਨ ਸਾਰਾ ਬਰਾਬਰ ਹੋਣਾ ਚਾਹੀਦਾ ਵਾ। ਪਰ ਇੱਕ ਬੰਦੇ ਦੀ ਗਲਤੀ ਨੂੰ ਪੂਰੇ ਪ੍ਰਵਾਸੀ ਤੇ ਨਹੀਂ ਸਿੱਟਣਾ ਚਾਹੀਦਾ ਵਾ। ਸਾਡੇ ਲੋਕ ਤਾਂ ਬਸ ਐਂ ਆ ਵੀ ਹੁਣ ਸਾਡੇ ਕੈਨੇਡਾ ਦੇ ਵਿੱਚ ਵੀ ਪ੍ਰਵਾਸੀ ਰਹਿੰਦੇ ਆ, ਇੰਗਲੈਂਡ ਦੇ ਵਿੱਚ ਵੀ ਪ੍ਰਵਾਸੀ ਆ, ਤੇ ਮੈਂ ਵੀ ਪ੍ਰਵਾਸੀ ਆ ਜੀ।
ਹੂੰ ਹੂੰ
ਟੀਟੂ ਬਾਣੇ ਪ੍ਰਵਾਸੀ ਆ, ਹਰਿਆਣੇ ਤੋਂ ਆ, ਮੇਰਾ ਜਨਮ ਪੰਜਾਬ ਦੇ ਵਿੱਚ ਹੋਇਆ ਵਗਰਾ।
ਹੂੰ ਹੂੰ
ਫਿਰ ਸਾਡੇ ਜਿਹੜੇ ਸਾਡੇ ਹੈਗੇ ਆ ਆਹ ਮਹਾਰਥੀ ਲੱਖੇ ਸਿਧਾਣੇ ਹੋਣੀ, ਪ੍ਰਵਾਸੀਆਂ ਨੂੰ ਬਾਹਰ ਕੱਢੋ।
ਜੀ ਹੂੰ
ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਗਲਤ ਪ੍ਰਵਾਸੀ ਉਹਨਾਂ ਨੂੰ ਬਾਹਰ ਕੱਢੋ, ਆਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਇਹਨਾਂ ਦੇ ਗੰਨੇ ਦੇ ਸ਼ੋਰੂਮਾਂ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਆ, ਇਹਨਾਂ ਖੇਤਾਂ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਆ।
ਬਿਲਕੁਲ।
ਇੱਕ ਚੰਗਾ ਆੜ੍ਹਤੀ ਆ ਪੰਜਾਹ ਪੰਜਾਹ ਹਜ਼ਾਰ ਰੁਪਏ ਪ੍ਰਵਾਸੀ ਨੂੰ ਪਹਿਲਾਂ ਦਿੰਦਾ ਵਾ, ਭਾਈ ਤੂੰ ਟਾਈਮ ਸਿਰ ਆ ਜੀ ਕਿਰਾ। ਆਪਾਂ ਕਣਕ ਦਾ ਸੀਜ਼ਨ ਆਉਣਾ ਵਾ, ਉਹਦਾ ਆਉਣਾ ਵਾ, ਪੰਜਾਹ ਪੰਜਾਹ ਹਜ਼ਾਰ ਰੁਪਏ ਐਡਵਾਂਸ ਦਿੰਦੇ ਆ, ਕਿਉਂਕਿ ਸਾਡੇ ਪੰਜਾਬੀ ਕੰਮ ਨਹੀਂ ਕਰਦੇ ਜੀ ਕਿਰਾ।
ਹੂੰ ਬਿਲਕੁਲ।
ਜੋ ਕੰਮ ਨਹੀਂ ਕਰਦੇ business ਦੇ ਤੌਰ 'ਤੇ ਆਉਂਦੇ ਆ ਕਰਾ।
ਹੂੰ ਹੂੰ
ਫਿਰ ਮੈਂ ਕਈ ਵਾਰ ਖਬਰਾਂ ਵੀ ਸੁਣਦਾ ਵਾਂ ਵੀ ਪ੍ਰਵਾਸੀ ਜਿਹੜਾ ਹੈਗਾ ਵਾ ਉਹ ਕੁੜੀ ਭਜਾ ਕੇ ਲੈ ਗਿਆ, ਖਬਰ ਬਣ ਜਾਂਦੀ ਆ ਪ੍ਰਵਾਸੀ ਪੰਜਾਬੀ ਦੀ ਕੁੜੀ ਭਜਾ ਕੇ ਲੈ ਗਿਆ।
ਹੂੰ
ਹੁਣ ਜੇ ਪ੍ਰਵਾਸੀ ਪੰਜਾਬੀ ਦੀ ਕੁੜੀ ਭਜਾ ਕੇ ਲੈ ਗਿਆ, ਪੰਜਾਬੀਆਂ ਨੇ ਵੀ ਜਿਹੜੀ ਪ੍ਰਵਾਸੀਆਂ ਦੀਆਂ ਕੁੜੀਆਂ ਭਜਾਈਆਂ ਨੇ ਉਹ ਵੀ ਦਿਖਾ ਦਿਓ ਸਿੱਧੀ, ਕਿਉਂਕਿ ਭੈਣਾਂ ਤਾਂ ਸਾਡੇ ਧੀਆਂ ਇੱਕੋ ਹੀ ਜਿਹੀਆਂ ਨੇ ਨਾ।
ਹੂੰ
ਅੱਜ ਤਾਂ ਕਹਿੰਦੇ ਕਾਨੂੰਨ ਸਖਤ ਕਰ ਦਿਓ, ਹਰੇਕ ਬੰਦੇ ਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਕ੍ਰਾਈਮ ਕਰਦਾ ਵਾ, ਚਾਹੇ ਪੰਜਾਬੀ ਆ, ਚਾਹੇ ਉਹ ਹਿੰਦੂ ਆ, ਚਾਹੇ ਇੱਥੋਂ ਦਾ ਰਹਿਣ ਵਾਲਾ ਵਾ, ਜਿਹੜੇ ਕ੍ਰਾਈਮ ਕਰਦੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਹੂੰ ਹੂੰ ਹੂੰ
ਲੇਕਿਨ ਭਾਈ ਇਹਨਾਂ ਦੀ ਲੜਾਈ ਦੇ ਵਿੱਚ ਕੈਨੇਡਾ ਦੇ ਵਿੱਚ ਸਾਡੇ ਪੰਜਾਬੀਆਂ ਨੂੰ ਪ੍ਰਵਾਸੀ ਕਹਿਣ ਲੱਗ ਗਏ, ਅਮਰੀਕਾ ਦੇ ਵਿੱਚ ਪ੍ਰਵਾਸੀ ਕਹਿਣ ਲੱਗ ਗਏ, ਇੰਗਲੈਂਡ ਦੇ ਵਿੱਚ ਪ੍ਰਵਾਸੀ ਕਹਿਣ ਲੱਗ ਗਏ। ਉਹ ਵੀ ਕਹਿੰਦੇ ਪ੍ਰਵਾਸੀ ਕੱਢੋ ਬਾਹਰ, ਜਿਵੇਂ ਅਸੀਂ ਅਸੀਂ ਕਰਦੇ ਹਾਂ। ਜਦੋਂ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਇੱਕ ਟਰੱਕ ਰਾਹੀਂ ਤਿੰਨ ਤਿੰਨ ਗੋਰਿਆਂ ਦਾ ਕਤਲ ਹੋ ਜਾਂਦਾ ਵਾ, ਅਸੀਂ ਆਪਣੇ ਪੰਜਾਬੀ ਭਾਈ ਦਾ ਸਾਥ ਦਿੰਦੇ ਹਾਂ ਵੀ ਇੰਨੀ ਸਜ਼ਾ ਕਿਉਂ ਦਿੱਤੀ ਅਗਰ। ਯਾਨੀ ਉੱਥੇ ਵੀ ਹੁਣ ਆਹ ਗੱਲਾਂ ਨੇ, ਆਹ ਸਾਡੇ ਦੇਸ਼ ਦਾ ਨੁਕਸਾਨ ਆ, ਸਾਡਾ ਭਾਰਤ ਇੱਕ ਆ। ਜਿਵੇਂ ਜਿਵੇਂ ਸਟੇਟਾਂ ਨੇ ਕਾਨੂੰਨ ਬਣਾਏ ਆ, ਜਿਵੇਂ ਪੰਜਾਬ ਦੇ ਵਿੱਚ ਕੋਈ ਆ ਕੇ ਜ਼ਮੀਨ ਲੈ ਸਕਦਾ ਵਾ, ਕਾਨੂੰਨ ਦੇ ਅਨੁਸਾਰ ਨਾਲ ਪ੍ਰਵਾਸੀ ਦੋ ਦੋ ਕਰੋੜ ਦੀਆਂ ਕੋਠੀਆਂ ਲੈ ਰਹੇ ਨੇ ਗਾ, ਕੰਮ ਕਰਕੇ ਲੈ ਰਹੇ ਲੈ ਰਹੇ ਨੇ।
ਹੂੰ ਬਿਲਕੁਲ।
ਤੁਸੀਂ ਕਾਨੂੰਨ ਇੱਥੇ ਹੋਵੇ ਵੀ ਇੱਥੇ ਕੋਈ ਬਾਹਰਲਾ ਜਗ੍ਹਾ ਨਹੀਂ ਲੈ ਸਕਦਾ, ਪਤਾ ਕਿਸੇ ਨੇ ਨਹੀਂ ਲੈਣੀ ਸੀਗੀ ਜੀ।
ਹੂੰ
ਜਿਵੇਂ ਹਿਮਾਚਲ ਦੇ ਵਿੱਚ ਕਾਨੂੰਨ ਆ, ਆਹ ਜਿਹੜਾ ਰੌਲਾ ਪਾਉਂਦੇ ਨੇ, ਜਿਵੇਂ ਆਹ ਓਨਲੀ ਵੋਟਾਂ ਦਾ ਸਟੰਟ ਆ ਜੀ ਕਿਰਾ, ਕਿਉਂਕਿ ਹਰੇਕ ਕੰਮ ਜਿਹੜਾ ਹੈਗਾ ਹੈਗਾ ਵਾ ਉਹ ਜਾਤ ਪਾਤ ਵਿੱਚ ਵੰਡਣ ਲੱਗ ਗਏ, ਧਰਮਾਂ ਵਿੱਚ ਵੰਡਣ ਲੱਗ ਗਏ। ਸਾਡੇ ਗੁਰੂ ਨਾਨਕ ਦੇਵ ਜੀ ਨੇ ਆਹ ਚੀਜ਼ਾਂ ਸਾਨੂੰ ਸਿਖਾਈਆਂ ਨਹੀਂ ਸੀਗੀਆਂ।
ਬਿਲਕੁਲ।
ਅੱਜ ਤੁਸੀਂ ਪੁੱਛਦੇ ਹੋ, ਸਾਡਾ ਤਾਂ ਪ੍ਰਵਾਸੀਆਂ ਨਾਲ ਵੀ ਪਿਆਰ ਆ ਜੀ, ਸਾਡੇ ਆਉਂਦੇ ਜਾਂਦੇ ਆ, ਅਤੇ ਸਾਡਾ ਹੋਰਾਂ ਨਾਲ ਵੀ ਪਿਆਰ ਆ।
ਬਿਲਕੁਲ।
ਬਾਕੀ ਜਿਹੜਾ ਬੰਦਾ ਗਲਤ ਕੰਮ ਕਰਦਾ ਵਾ ਉਹਦੇ ਤੁਸੀਂ ਭਾਈ ਕੱਢੋ, ਉਹਨੂੰ ਬਾਹਰ ਭੇਜੋ। ਪਰ ਪਰ ਇਹ ਹੈ ਵੀ ਇੱਕ ਬੰਦੇ ਦੀ ਗਲਤੀ ਸਾਰਿਆਂ ਨੂੰ ਨਹੀਂ ਮਿਲਣੀ ਚਾਹੀਦੀ।
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਅਮਰੀਕਾ ਦੇ ਵਿੱਚ ਅ, ਤੇ ਕੈਨੇਡਾ ਦੇ ਵਿੱਚ ਜਾਂ ਹੋਰ ਕਿਤੇ ਕਹਿ ਦਿੰਦੇ ਆ ਕਿ ਪੰਜਾਬੀਆਂ ਨੂੰ ਜਾਂ ਇੰਡੀਅਨਸ ਨੂੰ ਬਾਹਰ ਕੱਢੋ, ਉਹ ਵੀ ਪ੍ਰਵਾਸੀ ਨੇ ਉੱਥੋਂ ਦੇ, ਤੇ ਉਦੋਂ ਤਾਂ ਚੀਕਾਂ ਨਿਕਲ ਜਾਂਦੀਆਂ। ਤੇ ਹੁਣ ਜਦੋਂ ਇੰਡੀਅਨਸ ਨੂੰ ਹੀ ਇੰਡੀਆ ਚੋਂ ਇੱਦਾਂ ਇੱਕ ਸਟੇਟ ਤੋਂ ਇੱਦਾਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਕਿੱਥੋਂ ਤੱਕ ਇਨਸਾਫ ਹੈ? ਉਦੋਂ ਚੀਕਾਂ ਨਹੀਂ ਨਿਕਲਦੀਆਂ?
ਨਹੀਂ ਜੀ ਨਹੀਂ, ਕੋਈ ਨਹੀਂ ਆ। ਜੇ ਇੱਥੇ ਪ੍ਰਵਾਸੀ ਨਾ ਹੋਣ, ਸਾਡਾ ਪੰਜਾਬ ਚੱਲੇ ਹੀ ਨਾ। ਫੈਕਟਰੀਆਂ ਦੇ ਵਿੱਚ ਲੁਧਿਆਣੇ ਦੇਖ ਲਓ, ਪ੍ਰਵਾਸੀ ਕੰਮ ਕਰਦੇ ਆ, ਪੰਜਾਬੀ ਕੰਮ ਕਰਕੇ ਰਾਜੀ ਨਹੀਂ ਆ।
ਕਰਕੇ ਨਹੀਂ, ਬਿਲਕੁਲ।
ਸਾਡੇ ਆੜ੍ਹਤੀਏ ਦੇ ਪ੍ਰਵਾਸੀ ਲੱਗੇ ਹੋਏ ਆ, ਟੈਂਪੂ ਪ੍ਰਵਾਸੀ ਚਲਾਉਂਦੇ ਆ, ਸਬਜ਼ੀਆਂ ਪ੍ਰਵਾਸੀ ਵੇਚਦੇ ਆ। ਕੱਢ ਕੇ ਜਾਵਾਂਗੇ ਕਿੱਥੋਂ ਜੀ ਕਿਰਾ? ਆਹ ਤਾਂ ਸਕਦੇ ਸਾਡੇ ਤਾਂ ਪੰਜਾਬੀ ਜਿਹੜੇ ਹੈਗੇ ਆ, ਉਹਨਾਂ ਨੂੰ ਪੈਸੇ ਐਡਵਾਂਸ ਦਿੰਦੇ ਵੀ ਤੁਸੀਂ ਇੱਥੇ ਜਾਇਓ ਨਾ, ਤੁਸੀਂ ਸਾਡੇ ਰਹੋ ਰਹੋ ਜੀ। ਪ੍ਰਵਾਸੀ ਚਲੇ ਗਏ, ਕਿਸਾਨ ਦੇ ਖੱਤਿਆਂ ਚੋਂ ਪੱਠੇ ਕੌਣ ਵੱਢ ਕੇ ਲੈ ਕੇ ਆਊਗਾ? ਕਿਉਂ ਕਿਸਾਨਾਂ ਦੇ ਮੁੰਡੇ ਤਾਂ ਬਾਹਰ ਚਲੇ ਗਏ, ਜੱਟਾਂ ਦੇ ਤਾਂ ਪੱਠੇ ਕੌਣ ਵੱਢੂਗਾ? ਇਹਨੇ ਧਾਰਾਂ ਕੌਣ ਚੋਊਗਾ? ਆਪਾਂ ਆਪ ਕਿਰਤ ਭੁੱਲ ਗਏ ਨਾ। ਜਦੋਂ ਆਪਾਂ ਆਪ ਕਿਰਤ ਕਰਨੀ ਭੁੱਲ ਜਾਂਦੇ ਆ ਤਾਂ ਫਿਰ ਫਿਰ ਆਹ ਤਾਂ ਜੀ ਵੋਟਾਂ ਦਾ ਰੌਲਾ ਜੀ ਕਿਨਾ, ਹਰੇਕ ਚੀਜ਼ ਨੂੰ ਜਾਤ ਪਾਤ ਦੇ ਵਿੱਚ ਵੰਡਿਆ ਜਾਂਦਾ ਵਾ ਕਰਾ। ਜਦੋਂ ਤੱਕ ਲੋਕੀ ਆ ਜਿਹੜੀਆਂ ਗੱਲਾਂ ਕਰਦੇ ਨੇ, ਸਿਆਸੀ ਲੋਕ ਕਰਦੇ ਨੇ ਕਰਾ, ਕਿਉਂਕਿ ਕੋਈ ਕਹਿੰਦਾ ਜੀ ਇੱਥੇ ਖਾਲਿਸਤਾਨ ਬਣਨਾ ਚਾਹੀਦਾ, ਚਲੋ ਬਣਾ ਲਓ ਜੀ। ਕੋਈ ਕਹਿੰਦਾ ਜੀ ਇੱਥੋਂ ਹਿੰਦੂ ਬਣਨਾ ਚਾਹੀਦਾ ਵਾ, ਕੋਈ ਕਹਿੰਦੇ ਜੀ ਇੱਥੇ ਮੁਸਲਮਾਨ ਬਣਨਾ ਚਾਹੀਦਾ ਵਾ। ਕੋਈ ਤਾਂ ਹੱਦੋਂ ਵੱਧ ਤਾਂ ਲੋਕੀ ਮੁਸਲਮਾਨਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਪਰ ਹੜ੍ਹ ਦੇ ਵਿੱਚ ਮੁਸਲਮਾਨ ਭਰਾਵਾਂ ਨੇ ਵੀ ਬਹੁਤ ਸਾਥ ਦਿੱਤਾ।
ਸਾਰੇ ਸਾਥ ਦੇ ਰਹੇ ਆ ਜੀ ਕਿਰਾ, ਪ੍ਰਵਾਸੀ ਵੀ ਸਾਥ ਦੇ ਰਹੇ ਆ, ਜਿੰਨੇ ਕਿ ਜੋਗੇ ਹੈਗੇ ਸਾਰੇ ਸਾਥ ਦੇ ਰਹੇ ਆ ਕਰਾ।
ਸਾਰੇ ਸਾਥ ਦੇ।
ਲੇਕਿਨ ਹਿੰਦੂ, ਮੁਸਲਮ, ਸਿੱਖ, ਈਸਾਈ ਤਾਂ ਸਾਰੇ ਭਾਈ ਭਾਈ ਸੀਗੇ ਕਰਾ, ਪਰ ਸਾਨੂੰ ਵੰਡੀ ਜਾਂਦੇ ਆ ਕਰਾ।
ਮਤਲਬ ਮਤਲਬ ਇਹਨੂੰ ਇਹਨੂੰ ਤੁਸੀਂ ਵੋਟਾਂ ਦਾ ਸਟੰਟ, ਸਰਕਾਰਾਂ ਦਾ ਸਟੰਟ ਕਹੋ?
ਬਿਲਕੁਲ ਜੀ, ਸਰਕਾਰਾਂ ਦਾ ਸਟੰਟ ਆ ਜੀ ਆਹ, ਸਿੱਧੀ ਗੱਲ ਆ। ਜਿਹੜੇ ਕੱਟੜਵਾਦੀ ਨੇ ਕਰਾਂ ਜਿਹੜੇ ਕਈ ਆ, ਉਹ ਕਹਿੰਦੇ ਜੀ ਇਹਨਾਂ ਦੀ ਵੋਟਾਂ ਕਰਕੇ ਸਾਡੇ ਬੰਦੇ ਨੂੰ ਵੋਟਾਂ ਨਹੀਂ ਪੈਂਦੀਆਂ ਜੀ, ਕਿਉਂਕਿ ਪ੍ਰਵਾਸੀ ਹੈਗਾ, ਉਹਨੇ ਆਪਦੇ ਹਿਸਾਬ ਨਾਲ ਵੋਟ ਪਾਉਣੀ ਹੈ ਜੀ ਬਣੀ ਹੋਈ ਹੈ ਤਾਂ। ਤੇ ਬਾਕੀ ਆ ਤਾਂ ਜੀ ਸਾਰਾ ਕੁਛ ਡਰਾਮਾ ਜੀ ਕਿ ਨਾ। ਲੱਖੇ ਸਿਧਾਣੇ ਦੀ ਵੀਰ ਦੀ ਮੈਂ ਬਹੁਤ ਇੰਟਰਵਿਊ ਸੁਣਦਾ ਹੁੰਦਾ ਸੀਗਾ, ਪ੍ਰਵਾਸੀ ਪ੍ਰਵਾਸੀ ਪ੍ਰਵਾਸੀ, ਪਰ ਪ੍ਰਵਾਸੀ ਤੋਂ ਬਗੈਰ ਇਹਨਾਂ ਦਾ ਕੰਮ ਨਹੀਂ ਚੱਲਦਾ।
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਇੱਥੇ ਪੁਰਾਣੇ ਬੰਦੇ ਰਹਿ ਰਹੇ ਆ, ਬਾਹਰੋਂ ਆਏ ਹੋਏ ਪ੍ਰਵਾਸੀ ਹੈ ਨਾ, ਤੇ ਜੇਕਰ ਉਹ ਚੱਲ ਜਾਣ ਤੇ ਇੱਥੇ ਵੋਟ ਕਿੰਨੀ ਕੁ ਰਹਿ ਜੂਗੀ? ਕਿਉਂਕਿ ਸਾਰਾ ਕੰਮ ਉਹਨਾਂ ਦੇ ਵੱਲੋਂ ਚੱਲਦਾ ਪਿਆ, ਸਾਰੀ ਫੈਕਟਰੀਆਂ ਉਹਨਾਂ ਦੇ ਨਾਲ ਚੱਲ ਰਹੀਆਂ, ਇੰਡਸਟਰੀ ਜੋ ਪੰਜਾਬ ਦਾ ਅ, ਲੁਧਿਆਣੇ ਦਾ ਹੱਬ ਕਹਿੰਦੇ, ਇੰਡਸਟਰੀਅਲ ਹੱਬ, ਸਾਰਾ ਉਹਨਾਂ ਦੇ ਨਾਲ ਚੱਲਦੀ ਪਈ ਹੈ। ਨਾ ਵੋਟ ਰਹਿ ਜਾਣੀ ਹੈ ਤੇ ਨਾ ਬੰਦੇ ਰਹਿ ਜਾਣੇ ਹੈ, ਤੇ ਕਿੰਨੇ ਕੁ ਬੰਦੇ ਇੱਥੇ ਕੰਮ ਕਰੀ ਜਾਓਗੇ? ਪਰ ਪੰਜਾਬੀ ਤਾਂ ਸਾਰੇ ਬਾਹਰ ਚੱਲ ਗਏ।
ਇੱਕ ਗੱਲ ਮੈਂ ਹੋਰ ਦੱਸਾਂ ਤੁਹਾਨੂੰ ਕਰਾਂ, ਲੱਖੇ ਸਿਧਾਣੇ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਮਗਰਾਂ, ਲੱਖੇ ਸਿਧਾਣੇ ਆ ਵੀਰ, ਪੰਜਾਬੀਆਂ ਦੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਹੋਣੀ ਜੀ। ਪ੍ਰਵਾਸੀ ਤੇ ਪੰਜਾਬੀ ਨੂੰ ਜਦੋਂ ਮਰਜ਼ੀ ਊੜਾ ਆੜਾ ਸਿੱਖ ਲਓ, ਸਾਰਾ ਕੁਝ ਪ੍ਰਵਾਸੀਆਂ ਨੂੰ ਆਉਂਦਾ ਵਗਰਾ। ਜਿਹੜੇ ਪ੍ਰਵਾਸੀਆਂ ਨੇ ਤਾਂ ਪੰਜਾਬੀ ਸਾਂਭ ਲਈ ਆ ਕੇ, ਪਰ ਸਾਡੇ ਤੋਂ ਸਾਂਭੀ ਨਹੀਂ ਗਈ ਕਿਰਾ। ਸਾਡੇ ਬੱਚੇ ਇੰਗਲਿਸ਼ ਮੀਡੀਅਮ 'ਚ ਪੜ੍ਹਦੇ ਹੁੰਦੇ ਆ, ਗੱਲਾਂ ਆਪਾਂ ਪੰਜਾਬੀ ਦੇ ਕਰਦੇ ਜਿਵੇਂ ਲੱਖੇ ਆਹ ਤਾਂ ਜੇ ਥੋੜਾ ਮੋਟਾ ਵਰਸਾ ਪੰਜਾਬ ਦਾ ਬਚਾ ਲਿਆ, ਪ੍ਰਵਾਸੀ ਨੇ ਬਚਾ ਲਿਆ।
ਹੂੰ
ਗਿੱਧੇ ਦੇ ਵਿੱਚ ਪ੍ਰਵਾਸੀ ਭੈਣਾਂ ਸਾਡੀਆਂ ਮੂਹਰੇ ਹੁੰਦੀਆਂ ਨੇ, ਸਾਡਾ culture ਉਹਨਾਂ ਨੇ ਸਾਂਭਿਆ ਹੋਇਆ ਵਾ।
ਹੂੰ
ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਪ੍ਰਵਾਸੀ ਭਰਾ ਪੜ੍ਹ ਪੜ੍ਹਦੇ ਆ, ਸਰਕਾਰੀ ਸਕੂਲ ਉਹਨਾਂ ਨੇ ਸਾਂਭੇ ਹੋਏ ਆ।
ਸਹੀ ਗੱਲ।
ਜਿਨ੍ਹਾਂ ਬੰਦਿਆਂ ਨੇ ਆ ਕੇ ਇੱਥੇ ਪੰਜਾਬ ਸਾਂਭ ਲਿਆ ਹੋਵੇ, ਤੁਹਾਡੇ ਕਲ culture ਨੂੰ ਥੋੜ੍ਹਾ ਮੋਟਾ ਦਿੱਤਾ ਹੋਵੇ, ਅੱਜ ਫੁਲ ਫੁਲਕਾਰੀ ਪਾਉਂਦੀਆਂ ਨੇ ਪ੍ਰਵਾਸੀਆਂ ਭੈਣਾਂ ਪਾਉਂਦੀਆਂ, ਜਿਹਨੂੰ ਪ੍ਰਵਾਸੀ ਇਹ ਕਹਿੰਦੇ ਆ, ਮੈਂ ਨਹੀਂ ਕਹਿੰਦਾ ਜੀ। ਫਿਰ ਐਂ ਆ ਜੀ, ਜਿਵੇਂ ਮਰਜ਼ੀ ਭੰਡੀ ਚੱਲੋ ਜੀ ਕਿਰਾਂ, ਮੈਂ ਤਾਂ ਕਹਿੰਦੇ ਆ ਹਰੇਕ ਕੌਮ ਦੇ ਵਿੱਚ, ਮੈਂ ਬਾਣੀਆਂ ਦਾ ਮੁੰਡਾ ਵਾਂ, ਹਿੰਦੂ ਆ, ਹਿੰਦੂਆਂ ਦੇ ਵਿੱਚ ਵੀ ਬੰਦੇ ਚੰਗੇ ਤੋਂ ਚੰਗਾ ਬੰਦਾ ਪਿਆ ਵਾ, ਮਾੜੇ ਤੋਂ ਮਾੜਾ ਪਿਆ ਵਾ। ਪ੍ਰਵਾਸੀਆਂ ਦੇ ਵਿੱਚ ਵੀ ਚੰਗੇ ਤੋਂ ਚੰਗਾ ਬੰਦਾ ਪਿਆ, ਮਾੜੇ ਤੋਂ ਮਾੜਾ ਬੰਦਾ ਪਿਆ ਵਾ। ਜੱਟਾਂ ਦੇ ਵਿੱਚ ਵੀ ਮਾੜੇ ਤੋਂ ਮਾੜਾ ਪਿਆ ਵਾ, ਚੰਗੇ ਚੰਗਾ ਪਿਆ ਵਾ। ਐਸ ਸੀ ਬੀ ਸੀ ਦੇ ਵਿੱਚ ਵੀ ਚੰਗੇ ਤੋਂ ਚੰਗਾ ਬੰਦਾ ਪਿਆ ਤੇ ਮਾੜੇ ਤੋਂ ਮਾੜਾ ਬੰਦਾ ਪਿਆ। ਮਾੜੇ ਬੰਦੇ ਹਰੇਕ ਥਾਂ ਤੇ ਹੈਗੇ ਆ। ਦੋ ਚਾਰ ਮਾੜੇ ਬੰਦਿਆਂ ਦੀ ਗਲਤੀ ਨਾਲ ਪੂਰੇ ਸਮਾਜ ਨੂੰ ਨਹੀਂ ਭੰਡਿਆ ਜਾਂਦਾ, ਪੂਰੀ ਕਾਸਟ ਨੂੰ ਨਹੀਂ ਭੰਡਿਆ ਜਾਂਦਾ।
ਕਿਉਂਕਿ ਚੱਲ ਤਾਂ ਇਹੀ ਰਿਹਾ, ਜਦੋਂ ਕੋਈ ਸਰਦਾਰ ਜਾਂ ਕੋਈ ਨਿਹੰਗ ਸਿੰਘ ਕਿਸੇ ਦਾ ਕਤਲ ਕਰ ਦਿੰਦਾ, ਉਹ ਸ਼ਾਇਦ ਹਫ਼ਤੇ ਦੀ ਕਹਾਣੀ ਰਹਿ ਜਾਂਦੀ, ਉਸ ਤੋਂ ਬਾਅਦ ਬੰਦ ਹੋ ਜਾਂਦਾ। ਪਰ ਇਹ ਪ੍ਰਵਾਸੀਆਂ ਦਾ ਮੁੱਦਾ ਕਦੇ ਪਿੰਡਾਂ 'ਚ ਮਤੇ ਪੈਂਦੇ ਪਏ ਹੈ, ਕਦੇ ਹੋਰ ਕਹਿ ਰਹੇ ਇਹਨਾਂ ਨੂੰ ਬਾਹਰ ਕੱਢੋ, ਕਦੇ ਹੋਰ ਕੁਝ, ਬਹੁਤ ਕੁਝ ਚੀਜ਼ਾਂ ਚੱਲ ਰਹੀਆਂ ਨੇ। ਤੁਹਾਨੂੰ ਲੱਗਦਾ ਇੰਨਾ ਕੁਝ ਤੁਸੀਂ ਕਹਿ ਤਾ, ਇਸ ਵੀਡੀਓ ਤੋਂ ਬਾਅਦ ਤੁਹਾਡੇ ਤੇ ਬਹੁਤ ਕਮੈਂਟ ਆਉਣ ਵਾਲੇ ਆ?
ਕੋਈ ਗੱਲ ਨਹੀਂ, ਆ ਤੁਹਾਡੇ ਚੈਨਲਾਂ ਕਰਕੇ ਹੀ ਆ। ਤੁਸੀਂ ਚੈਨਲ ਆ, ਜਿੰਨੇ ਵੀ ਚੈਨਲ ਹੈਗੇ ਆ, ਤੁਸੀਂ ਕਿਉਂ ਦਿਖਾਉਂਦੇ ਹੋ? ਜੇ ਕੁੱਟ ਕਟਾਪਾ ਹੁੰਦਾ ਤੁਸੀਂ ਕਿਉਂ ਨਹੀਂ ਦੱਸਦੇ ਕਰਾਂ ਵੀ ਇਨਸਾਨੀਅਤ?
ਹੂੰ ਅਸਲੀ ਅਸਲੀਅਤ ਵੀ ਤਾਂ ਦਿਖਾਣੀ ਜ਼ਰੂਰੀ ਹੁੰਦੀ ਹੈ, ਦੁਨੀਆ ਦੀ ਅਸਲੀਅਤ ਕੀ ਹੈ।
ਨਹੀਂ ਇੱਦਾਂ ਨਹੀਂ ਨਹੀਂ ਇੱਦਾਂ ਨਹੀਂ ਹੁੰਦਾ ਜੀ ਕਰਾਂ।
ਹਾਂ।
ਜਦੋਂ ਵੀ ਦੋ ਭਾਈਆਂ ਦੀ ਲੜਾਈ ਹੁੰਦੀ ਆ, ਲੜਾਈ ਕੋਈ ਜਾਤ ਪਾਤ ਨੂੰ ਦੇਖ ਕੇ ਤਾਂ ਹੋਈ ਨਹੀਂ ਹੁੰਦੀ।
ਹੂੰ
ਲੜਾਈ ਦਾ ਮਤਲਬ ਹੁੰਦਾ ਵਾ ਭਾਈ ਮੇਰੀ ਜ਼ਮੀਨ ਇੱਥੇ, ਮੈਂ ਰੇਹੜੀ ਇੱਥੇ ਲਾਉਣੀ ਆ, ਜਾਂ ਕੋਈ ਹੋਰ ਉਹਨਾਂ ਦਾ ਹਿਸਾਬ ਦਾ ਹੁੰਦਾ ਵਾ ਪੈਸੇ ਦਾ ਲੈਣ ਦੇਣ ਦਾ।
ਹੂੰ ਹੂੰ
ਉਹ ਜਦੋਂ ਜਾਤ ਪਾਤ ਦੇ ਕਰਕੇ ਨਹੀਂ ਲੜਦੇ, ਉਹ ਤਾਂ ਜਦੋਂ ਜਾਂਦੇ ਦੋ ਬੰਦੇ ਜਾਂਦੇ ਆ, ਇੱਕ ਇੱਧਰੋਂ ਆਉਂਦਾ ਵਾ ਹਿੰਦੂ, ਇੱਧਰੋਂ ਆਉਂਦਾ ਵਾ ਸਿੱਖ, ਗੱਡੀ ਟਕਰਾ ਜਾਂਦੀ ਉਹਨਾਂ ਦੀ। ਉਹ ਜਾਤ ਪਾਤ ਕਰਕੇ ਤਾਂ ਨਹੀਂ ਲੜੇ, ਕਿਉਂ ਲੜ ਪੈਂਦੇ ਆ, ਇੱਕ ਵੱਧ ਕੁੱਟ ਜਾਂਦਾ, ਇੱਕ ਘੱਟ ਕੁੱਟ ਜਾਂਦਾ। ਤੁਹਾਡੇ ਚੈਨਲ ਤੇ ਚੱਲ ਪੈਂਦਾ ਸਿੱਖ ਨੂੰ ਕੁੱਟਿਆ ਹਿੰਦੂਆਂ ਨੇ, ਤੁਸੀਂ ਗੱਲ ਸੁਣੋ ਧਿਆਨ ਨਾਲ ਕਰਾ। ਉਹ ਜਾਤ ਪਾਤ ਕਰਕੇ ਨਹੀਂ ਕੋਈ ਲੜਦਾ ਇੱਥੇ, ਪਹਿਲਾਂ ਇਸ ਗੱਲ ਨੂੰ ਸਮਝੋ ਕਰਾ। ਜਦੋਂ ਤੱਕ ਚੈਨਲ ਵਾਲੇ ਸਾਡੇ ਇਹ ਆ ਇਹਨਾਂ ਨੂੰ ਇਨਸਾਨ ਨਹੀਂ ਬਣਾਉਣਗੇ। ਹੁਣ ਪਰਸੋਂ ਚੌਥੇ ਇੱਕ ਮੈਂ ਖਬਰ ਹੋਰ ਦੇਖੀ ਆ, ਕਹਿੰਦੇ ਪੰਜਾਬੀ ਵੀ ਹੋਏ ਦਰਿੰਦੇ। ਖਬਰ ਹੈਗੀ ਆ ਆਪਣੇ ਪੰਜਾਬੀ ਲੋਕ ਪਤਾ ਨਹੀਂ ਇੱਦਾਂ ਕਰਕੇ ਕੋਈ ਚੈਨਲ ਆ, ਪੰਜਾਬੀ ਵੀ ਹੋਏ ਦਰਿੰਦੇ। ਪੰਜਾਬੀ ਦਰਿੰਦੇ ਕਿਵੇਂ ਹੋ ਗਏ? ਕੁਝ ਪੰਜਾਬੀ ਕਰਕੇ ਕਰਾਂ।
ਫਿਰ ਤਾਂ ਫਿਰ ਤਾਂ ਇਨਸਾਨੀਅਤ ਹੈ ਨਾ, ਇਨਸਾਨ ਕਿੱਥੇ ਹੈ?
ਹਾਂ, ਕੱਲ੍ਹ ਨੂੰ ਕੱਲ੍ਹ ਨੂੰ ਕੋਈ ਹਿੰਦੂ ਬੰਦਾ ਮਾੜਾ ਕੰਮ ਕਰ ਗਿਆ, ਤੁਸੀਂ ਕਹੋਗੇ ਹਿੰਦੂ ਵੀ ਹੋਏ ਦਰਿੰਦੇ।
ਪੰਜਾਬੀ ਤੇ ਹਿੰਦੀ ਮਤਲਬ। ਹਾਂ। ਹੂੰ
ਅਸੀਂ ਵੀ ਬੱਚੇ ਆ ਗਏ ਨਾ। ਆਪਾਂ ਦੋ ਚਾਰਾਂ ਦੀ ਗਲਤੀ ਨੂੰ ਨਹੀਂ ਆਪਾਂ ਇੱਕ ਬੰਦੇ ਦੇ ਸਿਰ ਤੇ ਨੱਪ ਸਕਦੇ ਆ। ਬਾਕੀ ਦੀ ਗਾਲਾਂ ਦੀ ਗੱਲ, ਟੀਟੂ ਬਾਣੀ ਤੋਂ ਦੁਨੀਆ ਗਾਲਾਂ ਪਹਿਲਾਂ ਹੀ ਕੱਢਦੀ ਆ, ਟੀਟੂ ਬਾਣੀ ਨੇ ਪਰਵਾਹ ਨਹੀਂ ਕੀਤੀ ਕਿਰਾ। ਆਹ ਦੇਖ ਬੈਠਾ ਵਾ, ਜਿਹੜਾ ਮਰਜ਼ੀ ਆ ਕੇ ਜਦੋਂ ਮਰਜ਼ੀ ਆ ਕੇ ਮਿਲ ਲਵੇ ਕਿਰਾ। ਟੀਟੂ ਬਾਣੀ ਪਰਵਾਹ ਨਹੀਂ ਕਰਦਾ ਕਰਾ। ਮੈਂ ਵੀ ਪ੍ਰਵਾਸੀ ਆ ਕਰਾ। ਸਭ ਤੋਂ ਪਹਿਲਾਂ ਮੈਂ ਲੱਖੇ ਸਿਧਾਣੇ ਹੁਣ ਬੇਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਹੋਰਾਂ ਨੂੰ ਕਰਨਾ ਚਾਹੁੰਦਾ ਵਾਂ ਜਿਹੜੇ ਪ੍ਰਵਾਸੀ ਦੇ ਖਿਲਾਫ ਨਜਾਇਜ਼ ਬੋਲਦੇ ਆ।
ਪ੍ਰਵਾਸੀ ਲਫ਼ਜ਼ ਯੂਜ਼ ਕਰਦੇ ਆ, ਟੀਟੂ ਬਾਣੀਆ ਪ੍ਰਵਾਸੀ ਆ, ਹਰਿਆਣੇ ਤੋਂ ਆ। ਮੇਰਾ ਜਨਮ ਇੱਥੇ ਹੋਇਆ ਵਾ ਪੰਜਾਬ ਦੇ ਵਿੱਚ, ਬਾਘੇ ਪੁਰਾਣੇ ਦਾ ਮੇਰਾ ਜਨਮ ਜਨਮ ਆ। ਪਹਿਲਾਂ ਮੈਨੂੰ ਬਾਹਰ ਕੱਢ ਕੇ ਦਿਖਾਓ, ਬਾਕੀ ਨੂੰ ਫਿਰ ਕੱਢ ਲਿਓ।
ਵੱਡੀ ਗੱਲ ਵੱਡੀ ਗੱਲ ਤੁਹਾਨੂੰ ਇੱਕ ਦੱਸਾਂ, ਪ੍ਰਵਾਸੀਆਂ ਦਾ ਮਤਲਬ ਹੁੰਦਾ ਯੂਪੀ ਬਿਹਾਰ।
ਨਹੀਂ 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 ਨਹੀਂ
ਇਹ ਪ੍ਰਵਾਸੀ ਬਣਦੇ ਆ ਯੂਪੀ ਬਿਹਾਰ ਦੇ ਬੰਦੇ ਪ੍ਰਵਾਸੀ ਆ ਗਏ। ਹਰਿਆਣਾ, ਰਾਜਸਥਾਨ ਜਾਂ ਫਿਰ ਹੋਰ ਪਾਸੇ ਦੇ ਲੋਕਾਂ ਨੂੰ ਤਾਂ ਕਹਿੰਦੇ ਹੀ ਨਹੀਂ ਪ੍ਰਵਾਸੀ ਇਹ।
ਨਹੀਂ ਜੀ, ਜਾਂ ਤਾਂ ਸਾਰੇ ਪ੍ਰਵਾਸੀ ਹੋਵਾਂਗੇ।
ਹੂੰ
ਪੰਜਾਬ ਦੇ ਲੋਕ ਹਰਿਆਣੇ ਵੀ ਬੈਠੇ ਆ, ਯੂਪੀ ਬਿਹਾਰ ਵੀ ਵੱਡੇ ਵੱਡੇ ਬੈਠੇ ਆ, ਦਿੱਲੀ ਵੀ ਬੈਠੇ ਆ, ਫਿਰ ਉਹ ਵੀ ਪ੍ਰਵਾਸੀ ਹੋ ਗਏ ਕਿਰਾ।
ਪਰ ਆਪ ਨਹੀਂ ਬਾਹਰ ਜਾਣਾ ਛੱਡਣਾ।
ਹਾਂ ਹਾਂ, ਆਪ ਨਹੀਂ ਜਾਣਾ। ਤੇ ਇਸ ਕਰਕੇ ਜੇ ਬਾਈ ਦੇ ਵੇ ਲਾ ਲਓ ਦੂਜੀ ਸਟੇਟ ਪ੍ਰਵਾਸੀਆਂ ਦੀ ਮੰਨੀ ਜਾਂਦੀ ਆ, ਤਾਂ ਹਰਿਆਣਾ ਸਟੇਟ ਵੀ ਪ੍ਰਵਾਸੀਆਂ ਦੀ ਆ, ਅਸੀਂ ਪ੍ਰਵਾਸੀ ਆ, ਫਿਰ ਦਿੱਲੀ ਵੀ ਪ੍ਰਵਾਸੀ ਹੈਗੇ ਆ।
ਬਿਲਕੁਲ। ਹੂੰ
ਸਾਡੇ ਲੋਕ ਤਾਂ ਇੰਨੇ ਨਿਕੰਮੇ ਨੇ, ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਦੇ ਖਿਲਾਫ ਬਿਆਨ ਦੇਈ ਜਾਂਦੇ ਆ। ਉਹ ਸੋਲਾਂ ਸੌ ਕਰੋੜ ਰੁਪਏ ਦਾ ਫੰਡ ਦੇ ਗਏ, ਉਹਨਾਂ ਨੂੰ ਕਹਿੰਦੇ ਸੋਲਾਂ ਸੌ ਨਹੀਂ ਬੱਤੀ ਸੌ ਦੇ ਦਿਓ, ਪਰ ਕਾਲੇ ਝੰਡੇ ਦਿਖਾ ਕੇ ਉਹ ਜਿਹੜਾ ਸੋਲਾਂ ਹਜ਼ਾਰ ਕਰੋੜ ਹੁੰਦਾ ਉਹ ਵੀ ਮੋੜ ਦਿੰਦੇ ਆ।
ਹੂੰ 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 ਬਿਲਕੁਲ।
ਅਗਲਾ ਕਿਉਂ ਦਊਗਾ? ਸਾਡੇ ਤਾਂ ਜਿਹੜੇ ਲੋਕ ਹੈਗੇ ਆ ਉਹ ਇੱਕ ਕਿਸਮ ਦਾ ਪ੍ਰੋਪਗੈਂਡਾ ਕਰਨਾ ਚਾਹੁੰਦੇ ਆ, ਵੋਟਾਂ ਦੀ ਖਾਤਰ ਕਰਨਾ ਚਾਹੁੰਦੇ ਆ। Rahul gandhi ਜੀ ਆਏ ਨੇ ਕਿਰਾ, ਕੀ ਲੈ ਕੇ ਆਏ ਆ? ਕੁਛ ਹੈ ਵੀ ਹੈ ਨਹੀਂ। ਦੌਰਾ ਕਰਨਾ, ਦੌਰਾ ਕਰਕੇ ਕੀ ਕਰਾਂਗੇ ਜੀ ਆਪਾਂ? ਦੌਰਾ ਕਰਕੇ Rahul gandhi ਜੀ ਦੱਸੋ ਕੀ ਕਰੋਗੇ ਤੁਸੀਂ? ਤੁਹਾਡੇ ਹੱਥ ਪਾਵਰ ਦਾ ਕੋਈ ਹੈ ਨਹੀਂ।
ਭਗਵੰਤ ਮਾਨ ਜੀ ਨੇ ਕੀ ਦੇਤਾ?
ਚਲੋ ਭਗਵੰਤ ਮਾਨ ਜੀ ਨੇ ਕੱਖ ਨਹੀਂ ਦਿੱਤਾ, ਆਹ ਤਾਂ ਸਾਰਿਆਂ ਨੂੰ ਪਤਾ ਵਾ। ਜਦੋਂ ਪੰਜਾਬ ਤੇ ਬਿਪਤਾ ਪਈ ਆ, ਗੁਰੂ ਨਾਨਕ ਦੇਵ ਜੀ ਦੀ ਫੁੱਲ ਕਿਰਪਾ ਵਾ। ਬਾਬਾ ਨਾਨਕ ਸਾਡੇ ਹਿੰਦੂਆਂ ਨੂੰ ਭੇਜ ਦਿੰਦਾ ਵਾ, ਵੱਡੇ ਵੱਡੇ ਦਿੱਲੀ ਤੋਂ ਹਿੰਦੂ ਆਏ, ਜਦੋਂ ਆਪਾਂ ਦਿੱਲੀ ਨੂੰ ਭੰਡਦੇ ਹਾਂ ਕਰਾਂ, ਬਾਬਾ ਨਾਨਕ ਪ੍ਰਵਾਸੀਆਂ ਨੂੰ ਭੇਜ ਦਿੰਦਾ ਵਾ, ਬਾਬਾ ਨਾਨਕ ਆਹ ਐਸ ਸੀ ਬੀ ਸੀ ਨੂੰ ਭੇਜ ਦਿੰਦਾ ਵਾ।
ਹੂੰ ਕਿਆ ਹੂੰ ਹੂੰ
ਸਾਰੇ ਆਪਦੇ ਆਪਦੇ ਤਰੀਕੇ ਨਾਲ ਜਿੰਨੀ ਕੀ ਹੁੰਦੀ ਆ ਮਦਦ ਕਰਦੇ ਆ। ਕੋਈ ਨਹੀਂ ਚਾਹੁੰਦਾ ਵੀ ਇੱਥੇ ਕੋਈ ਮਰੇ।
ਹੂੰ
ਜਦੋਂ ਜਦੋਂ ਪੰਜਾਬ ਯਾਨੀ ਬਰਬਾਦ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਕਿਰਾ, ਬਾਬਾ ਨਾਨਕ ਨੂੰ ਉੱਤੇ ਚੁੱਕਦਾ ਚੁੱਕਦਾ ਵਾ। ਤੁਹਾਨੂੰ ਇੱਕ ਗੱਲ ਦਾ ਹੋਰ ਮੈਂ ਇਲਮ ਦੱਸਦਾ ਵਾਂ, ਪੰਜਾਬ ਦੇ ਵਿੱਚ ਇੰਨਾ ਕੁ ਰਾਸ਼ਨ ਆ ਚੁੱਕਿਆ ਵਾ, ਚਾਹੇ ਕਿਸੇ ਨੇ ਖਾ ਲਿਆ ਹੋਵੇ ਚਾਹੇ ਪੀ ਲਿਆ ਹੋਵੇ, ਇੰਨਾ ਕੁ ਰਾਸ਼ਨ ਆ ਚੁੱਕਿਆ ਵਾ।
ਹੂੰ
ਆਪਾਂ ਪੂਰੇ ਜਿਹੜੇ ਇੰਡੀਆ ਦੇ ਲੋਕ ਹੈਗੇ ਆ, ਪੂਰੇ ਇੰਡੀਆ ਦੇ ਲੋਕ ਹੈਗੇ ਆ, ਉਹਨਾਂ ਨੂੰ ਆਪਾਂ ਕਹਿਣ ਦਾ ਭਾਵ ਰਾਸ਼ਨ ਖਵਾ ਸਕਦੇ ਹਾਂ।
ਬਿਲਕੁਲ।
ਪੂਰੇ ਇੰਡੀਆ ਦੇ ਲੋਕ ਇੰਨਾ ਰਾਸ਼ਨ ਆ ਚੁੱਕਿਆ ਵਾ।
ਕਹਿੰਦੇ ਵੀ ਇਹ ਇੱਥੇ ਕਦੇ ਭੁੱਖਾ ਨਹੀਂ ਬੰਦਾ ਕੋਈ ਰਹਿ ਸਕਦਾ ਜਦੋਂ ਤੱਕ ਹੈਗੇ ਆ।
ਹਾਂ ਹਾਂ ਹਾਂ, ਇੱਥੇ ਇੱਥੇ ਬਾਬਾ ਨਾਨਕ ਦੇ ਕਿਰਪਾ ਵਾ। ਹਲੋ ਇੱਥੇ ਕਹਿਣ ਦਾ ਭਾਵ ਇੰਨਾ ਕੁਛ ਆ ਚੁੱਕਿਆ ਵਾ, ਚਾਹੇ ਪੂਰੇ ਇੰਡੀਆ ਨੂੰ ਸਾਡੇ ਸਿੱਖ ਜਥੇਬੰਦੀਆਂ ਲੱਗੀਆਂ ਹੋਈਆਂ ਨੇ, ਹਿੰਦੂ ਵੀਰ ਲੱਗੇ ਹੋਏ ਆ।
ਹੂੰ ਹੂੰ
ਉੱਥੇ ਜਦੋਂ ਤੁਸੀਂ ਦੇਖਦੇ ਹੋ ਮੂਵੀ ਬਣਦੀ ਆ, ਉੱਥੇ ਸਿੱਖ ਵੀ ਖੜ੍ਹੇ ਹੁੰਦੇ, ਹਿੰਦੂ ਵੀ ਖੜ੍ਹੇ ਹੁੰਦੇ ਆ।
ਹੂੰ
ਕਿਸੇ ਦੀ ਗਿਣਤੀ ਵੱਧ ਹੁੰਦੀ ਆ, ਕਿਸੇ ਦੀ ਘੱਟ ਹੁੰਦੀ ਆ।
ਇਸ ਦੇ ਵਿੱਚ ਅਸੀਂ ਇੱਕ ਚੀਜ਼ ਦੇਖੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਰਹੇ ਨੇ ਭਾਈ ਭਾਈ ਵਾਂਗ।
ਹਾਂ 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 ਮੈਂ ਮੈਂ ਕਹਿੰਦਾ ਜੀ ਸਾਡੇ ਮੁੱਲਾਂਪੁਰ ਦੇ ਵਿੱਚ ਸਾਰੇ ਹਿੰਦੂਆਂ ਤੋਂ ਫੰਡ ਇਕੱਠਾ ਕਰਕੇ ਗਿਆ ਹੋਇਆ।
ਹਾਂ
ਕਿਸੇ ਨੇ ਐ ਨਹੀਂ ਦੇਖਿਆ ਵੀ ਫੰਡ ਲੈਣ ਸਿੱਖ ਆ ਰਿਹਾ ਵਾ, ਕਿਸੇ ਨੇ ਐ ਨਹੀਂ ਦੇਖਿਆ ਕੋਈ ਹਿੰਦੂ ਆ ਰਿਹਾ ਵਾ ਫੰਡ ਲੈਣ। ਜਿੰਨੇ ਜੋਗੇ ਅਗਲੇ ਸੀਗੇ ਉਹਨਾਂ ਨੇ ਅਸੀਂ ਦਿੱਤੇ ਆ।
ਇੱਕ ਮੁਸਲਿਮ ਜੱਥਾ ਆਇਆ ਸੀ ਲੁਧਿਆਣਾ, ਉੱਥੇ ਲਖਨਊ ਤੋਂ, ਉਹਨਾਂ ਨੇ ਫੰਡ ਇਕੱਠਾ ਕੀਤਾ ਹੜ੍ਹ ਪੀੜਤਾਂ ਦੇ ਲਈ, ਲੁਧਿਆਣੇ ਆਏ, ਉਹਨਾਂ ਨੇ ਦਿੱਤਾ। ਮਤਲਬ ਫਿਰ ਇਹ ਨਹੀਂ ਕਹਿੰਦੇ ਇਹ ਪ੍ਰਵਾਸੀ ਨੇ, ਇਹਨਾਂ ਨੇ ਸਾਡੀ ਹੈਲਪ ਕੀਤੀ।
ਆ ਜੀ ਆ ਜਿਹੜੇ ਆ ਲੋਕ ਪ੍ਰਵਾਸੀ ਪ੍ਰਵਾਸੀ ਦਾ ਰੌਲਾ ਪਾਉਂਦੇ ਆ, ਆ ਸਟੇਟਾਂ ਨੂੰ ਇੱਕ ਦੂਜੇ ਨਾਲ ਲੜਾ ਰਹੇ ਆ ਵੀ ਆਹ ਲੜ ਕੇ ਰਹਿਣ। ਜਦੋਂ ਕੋਈ ਸਟੇਟਾਂ ਨਾਲ ਸਾਡਾ ਕੋਈ ਰੌਲਾ ਨਹੀਂ ਆ ਸਕਦੀ, ਸਾਨੂੰ ਤਾਂ ਸਟੇਟਾਂ ਤੋਂ ਮੰਗ ਕਰਨੀ ਚਾਹੀਦੀ ਆ ਵੀ ਜਦੋਂ ਸਾਡਾ ਬੰਦਾ ਇੱਧਰ ਨੂੰ ਆਉਂਦਾ ਵਾ, ਉਹ ਉਹ- ਉਹਨਾਂ ਦੀ ਸੁਰੱਖਿਆ ਪੂਰੀ ਹੋਣੀ ਚਾਹੀਦੀ ਆ।
ਹੂੰ
ਜੇ ਕੋਈ ਕਮੀ ਪੇਸ਼ੀ ਹੈ ਤਾਂ ਉਹਦੀ ਚੂੜੀ ਵੀ ਕਰ ਦਿਓ, ਉਹਦੇ ਪਰਚਾ ਹੀ ਪਾ ਦਿਓ। ਸਾਨੂੰ ਸਾਨੂੰ ਤਾਂ ਆਹ ਕਰਨਾ ਚਾਹੀਦੀ ਆ। ਜੇ ਅਸੀਂ ਇੱਥੇ ਬਿਹਾਰੀ ਯੂਪੀਆਂ ਨੂੰ ਆਪਾਂ ਪ੍ਰਵਾਸੀ ਆਖਾਂਗੇ ਤਾਂ ਉੱਧਰਲੇ ਵੀ ਬੰਦੇ ਭਾਈ ਫਿਰ ਉਹ- ਉਹਨਾਂ ਨੂੰ ਪ੍ਰਵਾਸੀ ਆਖਣਗੇ। ਫਿਰ ਉਹ ਤਾਂ ਪਹਿਲਾਂ ਜਿਵੇਂ ਕੰਮ ਹੋਇਆ ਸੀਗਾ, ਹਿੰਦੂਆਂ ਨੂੰ ਪੰਜਾਬ ਦੇ ਵਿੱਚ ਲਾ ਲਾ ਕੇ ਮਾਰਿਆ ਗਿਆ ਸੀਗਾ, ਟ੍ਰੇਨਾਂ ਭਰ ਭਰ ਕੇ ਮਾਰਿਆ ਗਿਆ ਸੀਗਾ, ਤਾਂ ਉੱਧਰੋਂ ਦਿੱਲੀ ਦੇ ਵਿੱਚ ਸਿੱਖਾਂ ਨੂੰ ਫੜ ਫੜ ਕੇ ਮਾਰੀ ਗਏ। ਆਹ ਕਿਸੇ ਹਿੰਦੂ ਸਿੱਖ ਨੇ ਨਹੀਂ ਮਾਰਿਆ, ਆਹ ਸਰਕਾਰਾਂ ਨੇ ਮਰਵਾਏ, ਸਰਕਾਰਾਂ ਨੇ ਮਰਵਾਏ ਸੀਗੇ।
ਸਰਕਾਰਾਂ ਨੇ ਮਾਰਿਆ, ਬਿਲਕੁਲ ਬਿਲਕੁਲ ਬਿਲਕੁਲ।
ਸਾਡਾ ਸਰਦਾਰ ਹਰਵਿੰਦਰ ਸਿੰਘ ਫੂਲਕਾ ਜੀ ਕਹਿੰਦੇ ਸੀਗੇ, ਦਿੱਲੀ ਤੋਂ ਆਏ ਸੀ, ਐਮਐਲਏ ਚੋਣ ਲੜੀ ਸੀ, ਮੈਂ ਉਹਨਾਂ ਖਿਲਾਫ ਕਾਫੀ ਧਰਨੇ ਵੀ ਲਾਏ ਆ।
ਹੂੰ
ਉਹਨਾਂ ਨੇ ਆਖਿਆ ਸੀਗਾ ਵੀ ਮੈਨੂੰ ਮੇਰੀ ਜਾਨ ਇੱਕ ਹਿੰਦੂ ਨੇ ਬਚਾਈ ਸੀ ਉਹਨਾਂ ਟਾਈਮਾਂ ਦੇ ਵਿੱਚ। ਇੱਥੇ ਸਾਡੇ ਪੰਜਾਬ ਦੇ ਵਿੱਚ ਹਿੰਦੂਆਂ ਦੀਆਂ ਸਿੱਖ ਜਾਨਾਂ ਬਚਾ ਗਏ।
ਹੂੰ
ਮਾਰਨ ਵਾਲੇ ਕੌਣ ਸੀਗੇ ਸਾਨੂੰ ਨਹੀਂ ਪਤਾ, ਉਹ ਸਰਕਾਰਾਂ ਦੇ ਦੱਲੇ ਸੀਗੇ, ਕਿਸੇ ਦਾ ਭੇਸ ਪਾਇਆ ਹੋਇਆ ਸੀ, ਕੋਈ ਬਾਣਾ ਪਾ ਕੇ ਆਏ ਸੀ ਉਹ, ਕਿਸੇ ਦਾ ਭੇਸ ਬਣਾ ਲਿਆ ਉਹਨਾਂ ਨੇ, ਉਹਨਾਂ ਨੇ ਇੱਕ ਪਾੜ ਪਾਤਾ ਸਾਡੇ ਵਿੱਚ। ਲੇਕਿਨ ਸਾਡੇ ਇੱਥੇ ਭਾਈ ਜੀ, ਮੈਂ ਤਾਂ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਪਹਿਲਾਂ ਇਨਸਾਨ ਬਣੋ, ਜਾਤ ਪਾਤ ਆਪਾਂ ਫਿਰ ਬਾਅਦ ਚ ਦੇਖਾਂਗੇ। ਵਾਹਿਗੁਰੂ ਨੇ ਸਾਨੂੰ ਇੱਕੋ ਚੀਜ਼ ਦਿੱਤਾ ਵਗਰਾ, ਦੋ ਅੱਖਾਂ ਦਿੱਤੀਆਂ, ਦੋ ਹੱਥ ਦਿੱਤੇ ਆ, ਦਿਲ ਦਿੱਤਾ ਵਗਰਾ, ਖੂਨ ਦਿੱਤਾ ਵਾ। ਕਿਸੇ ਦਾ ਖੂਨ ਕੱਢ ਲਓ, ਕੋਈ ਬੰਦਾ ਟੈਸਟ ਨਹੀਂ ਕਰ ਸਕਦਾ ਵੀ ਆਹ ਪ੍ਰਵਾਸੀ ਦਾ ਖੂਨ ਆ, ਪੰਜਾਬੀ ਦਾ ਖੂਨ ਆ ਜਾਂ ਹਿੰਦੂ ਦਾ ਖੂਨ ਆ। ਜੇ ਕੋਈ ਲੈਬ ਇੱਦਾਂ ਦਾ ਸਪਸ਼ਟੀਕਰਨ ਲਿਆ ਸਕਦੀ ਆ ਤਾਂ ਫਿਰ ਮੈਂ ਵੀ ਇਹਨਾਂ ਨੂੰ ਪ੍ਰਵਾਸੀ ਕਹਿਣ ਲੱਗ ਜੂੰਗਾ।
ਬਿਲਕੁਲ। ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਇੱਕ ਵਾਰ, ਜਿਹੜੇ ਇਹੋ ਜਿਹੀਆਂ ਚੀਜ਼ਾਂ ਕਰ ਰਹੇ ਨੇ, ਇਹੋ ਜਿਹੇ ਮਤਭੇਦ ਪੈਦਾ ਕਰ ਰਹੇ ਨੇ, ਇੱਕ ਵਾਰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਆਹ ਤਾਂ ਆਹੀ ਜਾਂਦੇ ਜਾਂਦੇ ਆ ਵੀ ਆਹ ਸਾਡੇ ਜਿਹੜੇ ਹੈਗੇ ਵਾ ਵੀ ਇੱਕ ਦੀ ਗਲਤੀ ਜਿਹੜੀ ਹੈਗੀ ਆ ਉਹ ਸਾਰਿਆਂ ਨੂੰ ਨਾ ਦਿੱਤੀ ਜਾਵੇ। ਹਰੇਕ ਕੌਮ ਦੇ ਵਿੱਚ ਸਾਡੇ ਵਧੀਆ ਬੰਦੇ ਵੀ ਪਏ ਆ, ਮਾੜੇ ਵੀ ਪਏ ਆ। ਯੂਪੀ ਬਿਹਾਰ ਵੀ ਸਾਡਾ ਭਾਰਤ ਦੇ ਵਿੱਚ ਹੀ ਆਉਂਦਾ ਜੀ। ਜੇ ਸਾਡਾ ਪ੍ਰਧਾਨ ਮੰਤਰੀ ਅੱਜ narendra modi ਬਣਿਆ ਵਾ, ਹਰੇਕ ਦੀ ਵੋਟ ਨਾਲ ਬਣਦਾ ਵਾ, ਸਾਰੀ ਸਟੇਟਾਂ ਦੀ ਇੱਕ ਵੋਟ ਪੈਂਦੀ ਆ ਤਾਂ ਤਾਂ ਬਣਦਾ ਵਾ। ਤੇ ਇਸ ਕਰਕੇ ਤੁਸੀਂ ਇਹਨਾਂ ਨੂੰ ਛੱਡ ਕੇ ਤੇ ਵਧੀਆ ਕੰਮ ਲੋਕਾਂ ਦੀ ਸਮਾਜ ਸੇਵਾ ਕਰੋ ਤੇ ਹੜ੍ਹ ਪੀੜਤਾਂ ਦੀ ਮਦਦ ਕਰੋ, ਸਾਡੇ ਇਸ ਪ੍ਰਵਾਸੀਆਂ ਨੂੰ ਨਾਲ ਲੈ ਕੇ ਚੱਲੋ।
ਜੇ ਪ੍ਰਵਾਸੀ ਪੈਸਾ ਧੇਲਾ ਨਹੀਂ ਦੇ ਸਕਦਾ, ਉਹ ਕੰਮਕਾਜ ਵਿੱਚ ਬਹੁਤ ਹਿੰਮਤੀ ਨੇ, ਕੋਈ ਨਾ ਕੋਈ ਤੁਹਾਡੀ ਹੈਲਪ ਜ਼ਰੂਰ ਕਰਨਗੇ।
ਬਿਲਕੁਲ। ਸੋ ਬਿਲਕੁਲ ਲਗਾਤਾਰ ਆਪਾਂ ਗੱਲਬਾਤ ਕਰ ਰਹੇ ਸੀ, ਇੱਕ ਪਾਸੇ ਅ, ਦੇਖਿਆ ਜਾ ਰਿਹਾ ਕਿਸ ਤਰੀਕੇ ਦੇ ਨਾਲ ਲੜਾਈ ਝਗੜਾ ਤੇ ਦੂਸਰੇ ਪਾਸੇ ਇੱਕ ਗੱਲ ਕਿ ਪਹਿਲਾਂ ਤਾਂ ਇਨਸਾਨੀਅਤ ਨੂੰ ਵੇਖੀ ਜਾਵੇ। ਗੱਲਬਾਤ ਆਪਾਂ ਟੀਟੂ ਬਾਣੀਆ ਨਾਲ ਕਰ ਰਹੇ ਸੀ, ਜੋ ਕਿ ਅਕਸਰ ਹੀ ਸੋਸ਼ਲ ਵਰਕਰ ਵਰਕ ਨੂੰ ਲੈ ਕੇ ਕਾਫੀ ਅੱਗੇ ਰਹਿੰਦੇ ਨੇ। ਇਹ ਗੱਲਬਾਤ ਕਿਦੋਂ ਕਿੱਦਾਂ ਲੱਗੀ ਤੁਹਾਨੂੰ ਤੇ ਇਸ ਬਾਰੇ ਤੁਹਾਡੀ ਕੀ ਰਾਏ? ਆਪਣੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਰਾਏ ਜ਼ਰੂਰ ਦੱਸਿਓ ਤੇ ਇੱਦਾਂ ਹੀ ਹੋਰ Updates ਲਈ ਬਣੇ ਰਹੋ can TV Punjabi ਦੇ ਨਾਲ। ਕੈਮਰਾ ਪਰਸਨ ਗੁਰਮੀਤ ਪਮਾਲ ਦੇ ਨਾਲ ਮੈਂ ਨਿਧੀ ਵਰਮਾ।